ਤੇ ਅਸੀਂ ਲੋਕਾਂ ਨੂੰ ਵੀ ਇਹ ਅਪੀਲ ਕਰਾਂਗੇ ਕਿ ਜਿੱਥੇ ਜਿੱਥੇ ਇਲੈਕਸ਼ਨਸ ਹੋ ਰਹੇ ਨੇ, ਸਪੈਸ਼ਲੀ ਜੋ ਵੀਕਰ ਸੈਕਸ਼ਨਸ ਜਿਵੇਂ ਕਿ ਲੇਡੀਜ਼ ਜਾਂ ਐਸਸੀ ਐਸਟੀ ਪੋਪੂਲੇਸ਼ਨ, ਤੁਸੀਂ ਬਿਲਕੁਲ ਨਿਡਰ ਹੋ ਕੇ ਆਪਣੇ ਚੋਣਾਂ ਦੇ ਹੱਕ ਦੀ ਜੋ ਹੈ ਵਰਤੋਂ ਕਰਨੀ ਹੈ ਤੇ ਆਪਣਾ ਜਨਮਤ ਤੁਸੀਂ ਦਿਓ ਤਾਂ ਕਿ ਤੁਹਾਡੇ ਚੁਣੇ ਹੋਏ ਨੁਮਾਇੰਦੇ ਜੋ ਨੇ ਉਹ ਅੱਗੇ ਆ ਸਕਣ।
ਸੋ ਸਾਡੇ ਕੋਲ ਸਫੀਸ਼ੀਐਂਟ ਫੋਰਸ ਹੈ, ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਵਾਂਗੇ। ਸੋ ਲੋਕਾਂ ਨੂੰ ਬਿਲਕੁਲ ਭਰੋਸੇ ਦੇ ਨਾਲ ਆਪਣੀ ਵੋਟ ਕਾਸਟ ਕਰਨੀ।
ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਕੱਲ੍ਹ ਹੋਣ ਜਾ ਰਹੀਆਂ ਹਨ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਨਾਲ-ਨਾਲ ਚੋਣ ਅਮਲਾ ਵੀ ਪੱਬਾਂ ਭਾਰ ਹੈ। ਅੱਜ ਜ਼ਿਲ੍ਹੇ ਵਿੱਚ ਵੱਖ-ਵੱਖ ਸਰਕਾਰੀ ਮੁਲਾਜ਼ਮਾਂ ਦੀਆਂ ਟੀਮਾਂ ਬਣਾ ਕੇ ਵੱਖ-ਵੱਖ ਬੂਥਾਂ ਤੇ ਭੇਜੇ ਗਏ ਹਨ। ਇਸ ਸੰਬੰਧੀ ਐਸਡੀਐਮ ਨਵਾਂਸ਼ਹਿਰ ਤੇ ਡੀਐਸਪੀ ਨਵਾਂਸ਼ਹਿਰ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਸਾਰੇ ਤਰ੍ਹਾਂ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਕੁਝ ਸੰਵੇਦਨਸ਼ੀਲ ਬੂਥ ਹਨ, ਜਿਨ੍ਹਾਂ ਤੇ ਉੱਤੇ ਖਾਸ ਨਿਗਰਾਨੀ ਰੱਖੀ ਜਾਵੇਗੀ।
ਅ, ਅੱਜ ਅਸੀਂ ਡਿਸਪੈਚ ਕਰ ਰਹੇ ਹਾਂ ਪਾਰਟੀ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਵਾਸਤੇ ਆਰ ਕੇ ਆਰਿਆ ਕਾਲਜ ਦੇ ਵਿੱਚੋਂ, ਤੇ ਕੰਮ ਜੋ ਹੈ ਬੜਾ ਹੀ ਸਮੂਥਲੀ ਤੇ ਵਧੀਆ ਤਰੀਕੇ ਦੇ ਨਾਲ ਚੱਲਦਾ ਪਿਆ। ਤੇ ਅਸੀਂ ਲੋਕਾਂ ਨੂੰ ਵੀ ਇਹ ਅਪੀਲ ਕਰਾਂਗੇ ਕਿ ਜਿੱਥੇ ਜਿੱਥੇ ਇਲੈਕਸ਼ਨਸ ਹੋ ਰਹੇ ਨੇ, ਸਪੈਸ਼ਲੀ ਜੋ ਵੀਕਰ ਸੈਕਸ਼ਨਸ ਜਿਵੇਂ ਕਿ ਲੇਡੀਜ਼ ਜਾਂ ਐਸਸੀ ਐਸਟੀ ਪੋਪੂਲੇਸ਼ਨ, ਤੁਸੀਂ ਬਿਲਕੁਲ ਨਿਡਰ ਹੋ ਕੇ ਆਪਣੇ ਚੋਣਾਂ ਦੇ ਹੱਕ ਦੀ ਜੋ ਹੈ ਵਰਤੋਂ ਕਰਨੀ ਹੈ ਤੇ ਆਪਣਾ ਜਨਮਤ ਤੁਸੀਂ ਦਿਓ ਤਾਂ ਕਿ ਤੁਹਾਡੇ ਚੁਣੇ ਹੋਏ ਨੁਮਾਇੰਦੇ ਜੋ ਨੇ ਉਹ ਅੱਗੇ ਆ ਸਕਣ।
ਕਈ ਕਰਮਚਾਰੀ ਕਹਿ ਰਹੇ ਕਿ ਮੈਮ ਸਮਾਨ ਸਾਨੂੰ ਨਹੀਂ ਮਿਲਿਆ ਹਾਲੇ ਤੱਕ, ਕਾਰਨ ਕੀ ਹੈ?
ਹੂੰ ਹੂੰ ਨਹੀਂ, ਸਮਾਨ ਤਾਂ ਪ੍ਰੋਪਰ ਹੈ, ਸਮਾਨ ਸੁਪਰਵਾਈਜ਼ਰਸ ਵੱਲੋਂ ਦਿੱਤਾ ਵੀ ਜਾ ਰਿਹਾ ਤੇ ਰਿਸੀਵਿੰਗ ਵੀ ਲਿੱਤੀ ਜਾ ਰਹੀ ਹੈ।
ਕਾਰਨ ਕੀ ਮੈਂ ਸਮਾਨ ਨਹੀਂ
ਸੋ ਇੱਦਾਂ ਦੀ ਕੋਈ ਵੀ ਦਿੱਕਤ ਜੋ ਨਾਲ ਨਾਲ ਆ ਰਹੀ ਹੈ ਪੇਸ਼, ਉਹਨੂੰ ਨਾਲ ਨਾਲ ਰਿਜ਼ੋਲਵ ਵੀ ਕੀਤਾ ਜਾ ਰਿਹਾ
ਡਿਊਟੀ ਕੀ ਹੋਗੀ ਮੈਡਮ ਕੱਲ ਇਲੈਕਸ਼ਨ VOTING ਦੀ?
ਹੈ। ਡਿਊਟੀ ਮਤਲਬ ਟਾਈਮਿੰਗ ਟਾਈਮਿੰਗ ਹੋਣਗੇ ਜੀ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ।
ਡਿਊ VOTING time ਕੀ ਹੋਗੀ?
ਉਹ ਨੈਚੁਰਲੀ ਹੈ ਕਿ ਚਾਰ ਵਜੇ ਜਿਹੜੇ ਵੀ ਵੋਟਰ ਹੁੰਦੇ ਨੇ ਬੂਥ ਤੇ ਮੌਜੂਦ, ਸਾਰਿਆਂ ਨੂੰ ਮੌਕਾ ਦਿੱਤਾ ਜਾਂਦਾ ਵੋਟ ਕਰਨ ਦਾ।
ਕੋਈ ਸੰਵੇਦਨਸ਼ੀਲ ਬੂਥ ਤਾਂ ਨਹੀਂ ਹੈਗੇ ਕੋਈ?
ਕੁਝ ਸੰਵੇਦਨਸ਼ੀਲ ਬੂਥ ਹੈਗੇ ਨੇ ਸਾਡੇ ਕੋਲ ਜੋ ਕਿ ਪਿਛਲੇ ਟਾਈਮ ਤੋਂ ਹੀ ਚੱਲੇ ਆ ਰਹੇ ਨੇ, ਸੋ ਉਹਨਾਂ ਦੀ ਡਿਟੇਲ ਜੋ ਹੈ ਤੁਹਾਨੂੰ ਡੀਐਸਪੀ ਸਾਹਿਬ ਤੋਂ ਅ, ਜੋ ਹੈ ਲਿਸਟ ਵੀ ਪ੍ਰਾਪਤ ਹੋ ਜਾਏਗੀ।
ਤਿਆਰੀ ਪੂਰੀ
ਫਿਰ ਵੀ ਕਿੰਨੇ ਕੁ ਹੈਗੇ ਨੇ?
ਮੈਂ ਕਾ ਨੰਬਰ ਚੈੱਕ ਕਰਕੇ ਦੱਸ ਦਿੰਦੀ।
ਪੁਖਤਾ ਪ੍ਰਬੰਧ ਪੂਰਾ ਕੀਤਾ ਗਿਆ?
ਹਾਂਜੀ, ਬਿਲਕੁਲ ਪੁਖਤਾ ਪ੍ਰਬੰਧ ਕੀਤੇ ਗਏ ਨੇ।
ਪੁਖਤਾ ਪ੍ਰਬੰਧ ਪੂਰਾ?
ਸਾਡੇ ਵੱਲੋਂ ਪੂਰੀ ਇਹ ਕੋਸ਼ਿਸ਼ ਹੈ ਕਿ ਅਸੀਂ ਲੋਕਾਂ ਨੂੰ ਇੱਕ ਨਿਡਰ ਮਾਹੌਲ ਦਈਏ ਤੇ ਕੈਂਡੀਡੇਟਸ ਨੂੰ ਇੱਕ ਫ੍ਰੀ ਐਂਡ ਫੇਅਰ ਇਲੈਕਸ਼ਨ the opportunity ਦਈਏ, ਉਹ ਸਾਡੇ ਵੱਲੋਂ ਕੀਤਾ ਜਾਵੇ।
ਗਿਣਤੀ ਸਤਾਰਾਂ ਨੂੰ ਹੋਗੀ?
ਗਿਣਤੀ ਸਤਾਰਾਂ ਨੂੰ ਹੋਣੀ ਹੈ ਜੀ, ਬਿਲਕੁਲ।
ਔਰ ਜਿੱਥੇ ਜਿਹੜੇ ਬਾਕਸ ਹੋਏਗਾ ਸਾਰੇ ਇੱਥੇ ਜਮ੍ਹਾਂ ਹੋ ਜਾਏਗਾ ਆਰ ਕੇ
ਜੀ ਬਿਲਕੁਲ, ਸਟਰੋਂਗ ਰੂਮ ਇੱਧਰ ਹੀ ਬਣਾਇਆ ਗਿਆ, ਸੋ ਇੱਧਰ ਹੀ ਜਮ੍ਹਾਂ ਕੀਤੇ ਜਾਣਗੇ।
ਇੱਥੇ ਕਿੰਨੇ ਆ ਜ਼ਿਲ੍ਹਾ ਪਰਿਸ਼ਦ ਦੀ ਹੋਣੀ ਹੈ ਸੀਟਾਂ ਦੀ ਇੱਥੇ?
ਤਿੰਨ ਜ਼ਿਲ੍ਹਾ ਪਰਿਸ਼ਦ ਬਲਾਕਸ ਨੇ ਨਵਾਂ ਸ਼ਹਿਰ ਦੇ ਵਿੱਚ ਤੇ ਪੱਚੀ ਪੰਚਾਇਤ ਸਮਿਤੀ ਦੇ ਬਲਾਕਸ ਨੇ। ਠੀਕ ਹੈ,
ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਚੁਣਾਵ ਨੂੰ ਲੈ ਕੇ ਕਿੰਨਾ ਕੁ ਤਿਆਰੀ ਪੁਲਿਸ ਵੱਲੋਂ ਹੈ ਸਰ?
ਅ, ਬਿਲਕੁਲ ਮੁਕੰਮਲ ਤਿਆਰੀ ਹੈ ਜ਼ਿਲ੍ਹਾ ਪਰਿਸ਼ਦ ਦੀਆਂ ਔਰ ਬਲਾਕ ਸੰਮਤੀ ਦੀਆਂ ਚੋਣਾਂ ਦੇ ਰਿਗਾਰਡਿੰਗ। ਸੋ ਸਾਡੀਆਂ ਜਿਹੜੀਆਂ ਹੈਗੀਆਂ ਪੋਲਿੰਗ ਪਾਰਟੀਆਂ ਦੇ ਨਾਲ ਡਿਪਿਊਟ ਕਰਤੇ ਗਏ ਮੁਲਾਜ਼ਮ। ਇਸੇ ਤਰ੍ਹਾਂ ਅਸੀਂ ਪੈਟਰੋਲਿੰਗ ਪਾਰਟੀਆਂ ਬਣਾਈਆਂ ਹੋਈਆਂ, ਸਾਡੇ ਐਸਐਚਓਜ਼ ਫੀਲਡ 'ਚ ਹੈਗੇ ਆ, ਡੀਐਸਪੀਜ਼ ਜਿਹੜੇ ਹੈਗੇ ਆ ਉਹ ਸਾਡੇ ਸਬ ਡਿਵੀਜ਼ਨ ਨਵਾਂ ਸ਼ਹਿਰ ਦੇ ਵਿੱਚ ਤਿੰਨ ਜਿਹੜੇ ਹੈਗੇ, ਤਿੰਨਾਂ ਹਿੱਸੇ 'ਚ ਡਿਵਾਈਡ ਕਰਕੇ ਅਸੀਂ ਲਗਾਏ ਹੋਏ ਆ। ਸੋ ਸਾਡੇ ਕੋਲ ਸਫੀਸ਼ੀਐਂਟ ਫੋਰਸ ਹੈ, ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਵਾਂਗੇ। ਸੋ ਲੋਕਾਂ ਨੂੰ ਬਿਲਕੁਲ ਭਰੋਸੇ ਦੇ ਨਾਲ ਆਪਣੀ ਵੋਟ ਕਾਸਟ ਕਰਨੀ ਚਾਹੀਦੀ
ਸੰਵੇਦਨਸ਼ੀਲ ਕਿਹੜੇ ਬੂਥ ਨੇ, ਕਿੰਨੇ ਬੂਥ ਨੇ?
ਹੈ। ਕੁਝ ਸੰਵੇਦਨਸ਼ੀਲ ਹੈ, ਜਿਵੇਂ ਦਸ ਕੁ ਬੂਥ ਸਾਡੇ ਹੈਗੇ ਆ, ਲੋਕੇਸ਼ਨਸ ਜਿਹੜੀਆਂ ਹੈਗੀਆਂ ਸੰਵੇਦਨਸ਼ੀਲ ਹੈ, ਸੋ ਉੱਥੇ ਅਸੀਂ ਐਕਸਟਰਾ ਪ੍ਰਬੰਧ ਰੱਖਾਂਗੇ।
ਸਰ, ਇੱਕ ਟੀਮ ਦੇ ਨਾਲ ਕਿੰਨੇ ਕੁ ਜਿਹੜੇ ਆ ਪੁਲਿਸ ਮੁਲਾਜ਼ਮ ਭੇਜੇ ਜਾ ਰਹੇ?
ਅ, ਅਲੱਗ-ਅਲੱਗ ਹੈਗਾ ਜੇ ਉਹਦੀ ਲੋਕੇਸ਼ਨ ਜਿਹੜਾ ਹੈਗਾ ਉਹਦੇ ਵਿੱਚ ਕਿੰਨੇ ਬੂਥ ਹੈਗੇ ਆ ਉਹ ਤੇ ਡਿਪੈਂਡ ਕਰਦਾ ਹੈ। ਸੋ ਅ, ਜੇ ਵੱਧ ਬੂਥ ਹੈਗੇ ਆ ਤਾਂ ਵੱਧ ਮੁਲਾਜ਼ਮ ਹੈਗੇ ਆ, ਇਸ ਤਰ੍ਹਾਂ ਦਾ ਨਾਰਮ ਬਣਿਆ ਹੁੰਦਾ, ਉਹਦੇ ਮੁਤਾਬਕ ਭੇਜ ਰਹੇ।
ਐਨ ਪੁਖਤਾ ਪ੍ਰਬੰਧ ਕੀਤਾ ਗਿਆ ਪੁਲਿਸ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਥੋੜੀ ਜਿਹੀ ਸਾਈਡ ਤੋਂ।